ਤੇ ਕਹਿੰਦੇ ਇੱਕ ਕੌਰ ਨਾਮ ਦਾ ਪੰਛੀ ਆ, ਰਿਸਰਚ ਕਰਿਓ, ਉਹ ਪੰਛੀ ਐਡਾ ਫੁਰਤੀਲਾ ਵਾ, ਤੁਹਾਡੇ ਨਾਮ ਨਾਲ ਕੌਰ ਲੱਗਾ ਨਾ, ਉਹ ਕੌਰ ਨਾਮ ਦਾ ਇੱਕ ਪੰਛੀ ਹੈ ਔਰ ਉਹਦੇ 'ਚ ਇੰਨੀ ਕਹਿੰਦੇ ਫੁਰਤੀ ਆ ਵੀ ਸ਼ੇਰ ਜਦੋਂ ਵਾਸੀ ਲੈਂਦਾ ਨਾ, ਉਹਦੇ ਦੰਦਾਂ ਵਿੱਚ ਜਿਹੜਾ ਵਾਧੂ ਮਾਸ ਫਸਿਆ ਹੁੰਦਾ ਉਹ ਕੱਢ ਕੇ ਲੈ ਜਾਂਦਾ। ਤੁਸੀਂ ਇਹ ਹਿਸਾਬ ਲਾਓ ਵੀ ਕਿੱਦਾਂ ਦਾ ਪੰਛੀ ਹੋਊਗਾ ਉਹ, ਜਦੋਂ ਸ਼ੇਰ ਵਾਸੀ ਲੈਂਦਾ ਨਾ ਮਾਸ ਖਾ ਕੇ, ਤੇ ਉਹ ਇੰਨੀ ਤੇਜ਼ੀ ਨਾਲ ਆਉਂਦਾ ਵੀ ਉਹਦੇ ਦੰਦਾਂ ਚੋਂ ਕੱਢ ਕੇ ਤੁਹਾਨੂੰ ਕੌਰ ਸ਼ਬਦ ਨਾਲ ਨਵਾਜਿਆ ਮਹਾਰਾਜ ਨੇ, ਮੇਰੀਆਂ ਧੀਆਂ ਚੜ੍ਹਦੀ ਕਲਾ 'ਚ ਰਹਿਣ। ਇਹ ਨਹੀਂ ਜਿਹੜੇ ਮਰਜ਼ੀ ਬਾਬੇ ਕੋਲ ਜਾ ਕੇ ਵਾਲ ਖਿਲਾਰ ਕੇ ਏਦਾਂ ਏਦਾਂ ਕਰੋ ਤੇ ਅਗਲਾ ਚਪੇੜਾਂ ਮਾਰੇ, ਆਖੋ ਸਤਿਨਾਮ। ਵੇਖੋ ਤੁਹਾਨੂੰ ਇੰਨੀ ਕਿਰਪਾ ਕੀਤੀ, ਇੱਥੇ ਲੈਣਾ ਨਹੀਂ ਦੇਣਾ ਨਹੀਂ। ਉਹ ਇੱਕ ਵੇਖ ਕੇ ਦੂਜਾ, ਤੀਜਾ, ਚੌਥਾ, ਉਹ ਵੀਹ ਵੀਹ ਵਿਚਾਰੇ ਐ ਸਿਰ ਮਾਰੀ ਜਾਂਦੇ ਆ, ਲੈਣਾ ਦੇਣਾ ਨਹੀਂ ਕੋਈ। ਮਹਾਰਾਜ ਨੇ ਧੀਆਂ ਨੂੰ ਚੁੰਨੀ ਦੇ ਕੇ ਕੌਰ ਬਣਾਇਆ ਵੀ ਤੁਸੀਂ ਫੁਰਤੀਲੀਆਂ ਰਹਿਣਾ, ਚੜ੍ਹਦੀ ਕਲਾ 'ਚ, ਤੁਹਾਡੀ ਇੱਜ਼ਤ ਵੱਲ, ਤੁਹਾਡੇ ਸਰੀਰ ਵੱਲ ਨਾ ਕੋਈ ਝਾਕੇ। ਹੁਣ ਤੇ ਆਪ ਦਿਖਾਈ ਜਾਂਦੇ ਸਭ ਕੁਝ ਪੈਸਿਆਂ ਦਾ ਕਰਕੇ, ਆਖੋ ਵਾਹਿਗੁਰੂ। ਬਹੁਤ ਵੱਡਾ ਇਤਿਹਾਸ ਸਾਡਾ, ਮੇਰਾ ਵਿਸ਼ਾ ਨਹੀਂ ਸਿੰਘ ਨਾਮ ਸ਼ੇਰ ਦਾ।